ਹਾਂਜੀ, ਸਤਿ ਸ਼੍ਰੀ ਅਕਾਲ ਜੀ। Radhe punjabi jutti ਵੱਲੋਂ ਤੁਹਾਨੂੰ ਦਿਖਾ ਰਹੇ ਜੀ ਕੁੰਦਨ ਵਰਕ ਦੇ ਵਿੱਚ ਅੱਠ ਦਸ ਰੰਗ ਤਿਆਰ ਕਰਾਏ ਆ ਜੀ। ਜੁੱਤੀ ਦਾ ਇੱਕ ਪਹਿਲਾਂ ਡਿਜ਼ਾਈਨ ਦੇਖੋ ਜੀ। ਫਰੰਟ ਉੱਪਰ ਦੇਖੋ ਕਿੰਨੀ ਸੋਹਣੀ ਕਢਾਈ ਹੈ ਜੀ, ਬੈਕ ਦੇ ਉੱਪਰ ਵੀ ਕਢਾਈ ਹੈ। ਰੇਟ ਬਿਲਕੁਲ ਵਾਜਬ ਹੈ ਜੀ। ਪਹਿਲਾਂ ਆਪਾਂ ਇਹ ਆਰਟੀਕਲ ਜੀ ਨੌਂ ਸੌ ਚ ਵੀ ਵੇਚਿਆ, ਹਜ਼ਾਰ ਚ ਵੇਚਿਆ, ਬਾਰਾਂ ਸੌ ਚ ਵੀ ਵੇਚਿਆ, ਪਰ ਹੁਣ ਆਪਾਂ ਦੇ ਰਹੇ ਤੁਹਾਨੂੰ ਸਿਰਫ ਛੇ ਸੌ ਰੁਪਏ ਦੇ ਵਿੱਚ। ਸਟਾਕ ਬਹੁਤ ਰੈਡੀ ਕੀਤਾ ਹੈ, ਸਾਈਜ਼ ਹੋਣਗੇ ਸੈਂਤੀ ਤੋਂ ਚਾਲੀ। ਨੈਕਸਟ ਆਰਟੀਕਲ ਦੇਖੋ ਜੀ, ਕਲਰ ਦੇਖੋ ਜੀ, ਕਲਰ ਇਹਨਾਂ ਚੋਂ ਡਿਫਰੈਂਟ ਹੈ ਜੀ। ਹਰ ਫੁਲਕਾਰੀ ਦੀ ਕਢਾਈ ਦੇ ਉੱਪਰ ਕਲਰ ਡਿਫਰੈਂਟ ਹੋਊਗਾ ਜੀ, ਦੇਖ ਸਕਦੇ ਹੋ। ਕਲਰ ਇਹ ਆਪਣਾ ਆ ਗਿਆ ਸਕਾਈ ਬਲੂ ਦੇ ਵਿੱਚ ਜੀ। ਥਰਡ ਕਲਰ ਆਪਣੇ ਕੋਲ ਆ ਜਾਊਗਾ ਜੀ ਕਰੀਮ ਦੇ ਉੱਪਰ, ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਵਾਈਟਿਸ਼ ਹੈ ਜੀ ਇਹ, ਦੇਖ ਸਕਦੇ ਹੋ। ਵਾਈਟ ਐਮਬ੍ਰੋਇਡਰੀ ਕੀਤੀ ਹੈ, ਬਾਕੀ ਕੁੰਦਨ ਵਰਕ ਦਾ ਕੰਮ ਹੈ ਵੀ, ਐਮਬ੍ਰੋਇਡਰੀ ਦਾ ਵੀ ਕੰਮ ਹੈ, ਮੋਤੀ ਸਟੋਨ ਦਾ ਵੀ ਕੰਮ ਹੈ ਜੀ। ਆਰਟੀਕਲ ਸਾਰੇ ਬਹੁਤ ਸੋਹਣੇ ਸੋਹਣੇ ਲੱਗ ਰਹੇ ਨੇ, ਹਰ ਸੂਟਾਂ ਨਾਲ ਮੈਚਿੰਗ ਵਾਲੀਆਂ ਜੁੱਤੀਆਂ ਨੇ ਜੀ, ਦੇਖ ਸਕਦੇ ਹੋ। ਨੈਕਸਟ ਡਿਜ਼ਾਈਨ ਦੇਖੋ ਜੀ। ਰੇਟ ਹੋਊਗਾ ਇਹਨਾਂ ਦਾ ਸਿਰਫ ਛੇ ਸੌ ਰੁਪਏ ਜੀ। ਜਿੱਥੇ ਮਰਜ਼ੀ ਤੁਸੀਂ ਘਰੇ ਬੈਠੇ ਆਰਡਰ ਕਰ ਸਕਦੇ ਹੋ ਜੀ। ਜੁੱਤੀ ਬਹੁਤ ਸੋਹਣੀ ਹੈ ਜੀ। ਦੇਖੋ ਜੀ, ਆਰਟੀਕਲ ਦੇਖੋ ਜੀ, ਬਹੁਤ ਸੋਹਣਾ ਸੋਹਣੇ ਹੈ ਜੀ। ਬਹੁਤ ਹੀ ਜ਼ਿਆਦਾ ਨਾਈਸ ਆਰਟੀਕਲ ਹੈ ਜੀ। ਆਪਾਂ ਤੁਹਾਨੂੰ ਪਾਈ ਹੋਈ ਦੀ ਲੁੱਕ ਵੀ ਚੈੱਕ ਕਰਾਵਾਂਗੇ, ਕਿੰਨੀ ਸੋਹਣੀ ਆ ਰਹੀ ਹੈ ਜੀ, ਦੇਖ ਸਕਦੇ ਹੋ ਜੀ। ਇਹ ਦੇਖੋ ਜੀ, ਜਾਮਨੀ ਕਲਰ, ਬਹੁਤ ਸੋਹਣੇ ਆਰਟੀਕਲ ਜੀ। ਇੱਕ ਕਲਰ ਆਪਣੇ ਇਹਦੇ ਵਿੱਚ ਆ ਆ ਜਾਊਗਾ ਜੀ, ਔਰੇਂਜੀ ਸ਼ੇਡ ਦੇ ਵਿੱਚ ਹੈ ਜੀ, ਹਲਦੀ ਜਿਹਾ ਕਲਰ, ਤੇ ਇੱਕ ਕਲਰ ਇਹ ਆ ਜਾਊਗਾ ਜੀ, ਦੇਖ ਸਕਦੇ ਹੋ ਜੀ। ਬਹੁਤ ਸੋਹਣੇ ਸੋਹਣੇ ਆਰਟੀਕਲ ਹੈ ਜੀ। ਬਾਕੀ ਇੱਕ ਵਾਰੀ ਆਰਟੀਕਲ ਦੇਖ ਲਓ, ਬਹੁਤ ਸੋਹਣੇ ਆ, ਘਰੇ ਬੈਠੇ ਆਰਡਰ ਕਰ ਸਕਦੇ ਹੋ। Radhe punjabi jutti ਆਪਣੀ ਸ਼ੋਪ ਦਾ ਨਾਮ ਹੈ, ਸ਼ੋਪ ਵੀ ਵਿਜ਼ਿਟ ਕਰ ਸਕਦੇ ਹੋ ਜੀ। ਪੇਮੈਂਟ ਹੈ ਜਿਹੜੀ ਆਰਡਰ ਕਰਨ ਲਈ ਆਪਣੀ ਆਨਲਾਈਨ ਹੋਊਗੀ, ਗੂਗਲ ਪੇ, ਫੋਨ ਪੇ, ਪੇਟੀਐਮ। ਬਾਕੀ ਸਟਾਕ ਬਹੁਤ ਪਿਆ ਹੈ ਜੀ। ਸੋ ਐਦਾਂ ਦੀਆਂ ਕਢਾਈਆਂ ਲੈਣੀਆਂ, ਐਦਾਂ ਦੀਆਂ ਮਿਲ ਜਾਣਗੀਆਂ, ਇਹਨਾਂ ਦੇ ਰੇਟ ਅਲੱਗ ਹੋਣਗੇ। ਬਾਕੀ ਆਪਣਾ ਵੀਡੀਓ 'ਚ ਇਹੀ ਮਕਸਦ ਹੀ ਆਹ ਜੁੱਤੀਆਂ ਦਿਖਾਣੇ ਜੀ, ਦੇਖ ਸਕਦੇ ਹੋ। ਰੇਟ ਛੇ ਸੌ ਰੁਪਿਆ। ਬਾਕੀ ਆਪਾਂ ਇਹਨਾਂ ਦੀਆਂ ਫੋਟੋਆਂ ਵੀ ਪਾ ਦੇਵਾਂਗੇ। ਧੰਨਵਾਦ।